ਹਾਂਜੀ ਦੋਸਤੋ, ਅੱਜ ਫੇਰ ਲੈ ਕੇ ਆਏ ਹਾਂ ਤੁਹਾਡੇ ਲਈ ਪੂਹਲੇ ਦੇ ਗੁਨਾਹਾਂ ਦੇ ਕਾਲੇ ਚਿੱਠੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲੇ ਦੀ ਕਾਲੀ ਦੁਨੀਆ ਅੰਦਰ ਜਿਹੜਾ ਬੰਦਾ ਦਾਖਲ ਹੋ ਜਾਂਦਾ ਸੀ, ਮੁੜ ਕੇ ਪੂਹਲਾ ਉਸ ਨੂੰ ਬਾਹਰ ਨਹੀਂ ਨਿਕਲਣ ਦਿੰਦਾ। ਉਸ ਬੰਦੇ ਦਾ ਪਰਿਵਾਰ ਵੀ ਪੂਹਲੇ ਦੇ ਰਹਿਮ ਉੱਤੇ ਹੀ ਜਿਉਂਦਾ ਰਹਿੰਦਾ ਸੀ। ਇਸ ਖੌਫ ਕਰਕੇ ਪੂਹਲੇ ਨਾਲ ਬਹੁਤ ਪੁਰਾਣੇ ਬੰਦੇ ਕਈ-ਕਈ ਸਾਲਾਂ ਤੋਂ ਇਹਦੇ ਨਾਲ ਕੰਮ ਕਰਦੇ ਸਨ। ਇਸੇ ਤਰ੍ਹਾਂ ਇਹਦੇ ਨਾਲ ਇੱਕ ਬੰਦਾ ਕੰਮ ਕਰਦਾ ਸੀ ਜਿਹਦਾ ਨਾਂ ਲੰਗੜਾ ਰਾਜੂ ਪਿਆ ਹੋਇਆ ਸੀ। ਪਹਿਲਾਂ ਉਹ ਮਾੜੀ ਮੋਟੀਆਂ ਵਾਰਦਾਤਾਂ ਕਰਦਾ ਹੁੰਦਾ ਸੀਗਾ। ਸ਼ਹਿਰ ਅੰਦਰ ਹੁੰਦੀਆਂ ਨਿੱਕੀਆਂ ਮੋਟੀਆਂ ਲੜਾਈਆਂ ਅੰਦਰ ਉਸ ਦਾ ਨਾਂ ਆਉਂਦਾ ਰਹਿੰਦਾ ਸੀ। ਇੱਕ ਵਾਰੀ ਪੂਹਲੇ ਨੂੰ ਇੱਕ ਅਫਸਰ ਨੇ ਕੋਈ ਕੰਮ ਦਿੱਤਾ। ਕੰਮ ਹੈ ਬੜਾ ਖਤਰੇ ਵਾਲਾ ਸੀ ਤੇ ਕੰਮ ਕਰਵਾਉਣਾ ਵੀ ਕਿਸੇ ਬਾਹਰਲੇ ਬੰਦੇ ਤੋਂ ਸੀਗਾ। ਪੂਹਲੇ ਨੇ ਕਾਫੀ ਪਤਾ ਕਰਕੇ ਲੰਗੜੇ ਰਾਜੂ ਨੂੰ ਆਪਣੇ ਕੋਲ ਬੁਲਾਇਆ ਇੱਕ ਦਿਨ ਤੇ ਉਸ ਨੂੰ ਸਾਰੇ ਕੰਮ ਬਾਰੇ ਸਮਝਾਇਆ। ਪੂਹਲਾ ਕਹਿੰਦਾ ਕਿ ਕੰਮ ਬੜਾ ਖਤਰੇ ਵਾਲਾ ਹੈ, ਤੂੰ ਪੈਸੇ ਦੱਸ ਕਿੰਨੇ ਲੈਣੇ ਨੇ, ਓਨੇ ਮਿਲਣਗੇ। ਲੰਗੜੇ ਰਾਜੂ ਨੇ ਪੂਹਲੇ ਦਾ ਨਾਂ ਸੁਣਿਆ ਹੋਇਆ ਸੀਗਾ। ਉਸ ਨੂੰ ਇਹ ਵੀ ਪਤਾ ਸੀਗਾ ਕਿ ਪੂਹਲੇ ਦੀ ਗੱਲਬਾਤ ਸਿੱਧਾ ਉੱਪਰ ਤੱਕ ਹੈ। ਲੰਗੜਾ ਰਾਜੂ ਕਹਿੰਦਾ ਵੀ ਮੈਨੂੰ ਪੈਸੇ ਨਹੀਂ ਚਾਹੀਦੇ, ਜੇ ਮੈਂ ਇਹ ਕੰਮ ਕਰਤਾ ਮੈਨੂੰ ਪੱਕਾ ਹੀ ਆਪਣੇ ਗਰੁੱਪ ਅੰਦਰ ਰੱਖ ਲਈਂ। ਪੂਹਲੇ ਨੇ ਜ਼ਬਾਨ ਦੇ ਦਿੱਤੀ ਕਿ ਜੇ ਕੰਮ ਸਿਰੇ ਚੜ੍ਹ ਗਿਆ ਤੂੰ ਮੇਰਾ ਪੱਕਾ ਬੰਦਾ ਹੋਵੇਂਗਾ। ਲੰਗੜੇ ਰਾਜੂ ਨੇ 2-4 ਦਿਨਾਂ ਵਿੱਚ ਹੀ ਉਹ ਕੰਮ ਕਰ ਦਿੱਤਾ ਤੇ ਪੂਹਲੇ ਨੇ ਖੁਸ਼ ਹੋ ਕੇ ਲੰਗੜੇ ਰਾਜੂ ਨੂੰ ਆਪਣੇ ਨਾਲ ਰੱਖ ਲਿਆ। ਲੰਗੜੇ ਰਾਜੂ ਦੀ ਇੱਕ ਸਹੇਲੀ ਹੁੰਦੀ ਸੀ ਜਿਸ ਨਾਲ ਲੰਗੜਾ ਰਾਜੂ ਅੱਗੇ ਚੱਲ ਕੇ ਵਿਆਹ ਕਰਵਾਉਣ ਬਾਰੇ ਵੀ ਸੋਚ ਰਿਹਾ ਸੀ। ਇੱਕ ਦਿਨ ਲੰਗੜਾ ਰਾਜੂ ਆਪਣੀ ਸਹੇਲੀ ਨੂੰ ਡੇਰੇ ਅੰਦਰ ਲਿਆਉਣ ਦੀ ਗਲਤੀ ਕਰ ਬੈਠਾ। ਉਸ ਨੇ ਸਹੇਲੀ ਨੂੰ ਪੂਹਲੇ ਨਾਲ ਮਿਲਵਾਇਆ ਕਿ ਬਾਬਿਓ, ਅਸੀਂ ਵਿਆਹ ਕਰਵਾਉਣ ਬਾਰੇ ਸੋਚ ਰਹੇ ਹਾਂ। ਪੂਹਲੇ ਨੇ ਜਦੋਂ ਉਸ ਨੂੰ ਵੇਖਿਆ, ਪੂਹਲਾ ਕੁੜੀ ਉੱਤੇ ਬੇਈਮਾਨ ਹੋ ਗਿਆ। ਉਸ ਨੇ ਉਸੇ ਦਿਨ ਤੋਂ ਉਸ ਕੁੜੀ ਪਿੱਛੇ ਆਪਣਾ ਇੱਕ ਬੰਦਾ ਲਾ ਦਿੱਤਾ। ਲੰਗੜੇ ਰਾਜੂ ਕੋਲ ਇਸ ਗੱਲ ਦੀ ਭਾਫ ਤੱਕ ਨਾ ਨਿਕਲੀ। ਕਈ ਦਿਨਾਂ ਬਾਅਦ ਪੂਹਲੇ ਨੇ ਇੱਕ ਝੂਠੇ ਕੇਸ ਅੰਦਰ ਰਾਜੂ ਨੂੰ ਫਸਾ ਕੇ ਅੰਦਰ ਕਰਵਾ ਦਿੱਤਾ ਤੇ ਪਿੱਛੋਂ ਉਹਦੀ ਸਹੇਲੀ ਨਾਲ ਗੰਢ ਤੋਪ ਕਰ ਦਈ ਇਹਨੇ। ਹੌਲੀ-ਹੌਲੀ ਇਹ ਗੱਲ ਕਈ ਬੰਦਿਆਂ ਕੋਲ ਪਹੁੰਚ ਗਈ ਤੇ ਉਹਨਾਂ ਵਿੱਚੋਂ ਹੀ ਕਿਸੇ ਬੰਦੇ ਨੇ ਸਾਰੀ ਗੱਲ ਲੰਗੜੇ ਰਾਜੂ ਤੱਕ ਪਹੁੰਚਾ ਦਿੱਤੀ। ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪੂਹਲਾ ਹੈ ਤੇ ਤੇਰੇ ਵਰਗੇ ਪਤਾ ਨਹੀਂ ਕਿੰਨੇ ਖਵਾ ਗਿਆ ਇਹ। ਜਿਸ ਦਿਨ ਲੰਗੜਾ ਰਾਜੂ ਬਾਹਰ ਆਇਆ, ਉਸੇ ਦਿਨ ਉਸ ਨੂੰ ਪੂਹਲੇ ਦੇ ਬੰਦਿਆਂ ਨੇ ਚੱਕ ਲਿਆ। ਉਸ ਨੂੰ ਕਿੱਥੇ ਲੈ ਕੇ ਗਏ ਕੋਈ ਪਤਾ ਨਹੀਂ ਲੱਗਿਆ ਤੇ ਉਸ ਦਿਨ ਤੋਂ ਬਾਅਦ ਉਹ ਕਿਸੇ ਨੂੰ ਦਿਖਿਆ ਵੀ ਨਹੀਂ ਹੈਗਾ। ਇੰਨਾ ਸ਼ਾਤਰ ਸੀਗਾ ਪੂਹਲਾ। ਪੂਹਲੇ ਦੇ ਬੰਦਿਆਂ ਨੂੰ ਇੱਕ ਵਾਰੀ ਕਿਸੇ ਬੰਦੇ ਨੇ ਆ ਕੇ ਖਬਰ ਦਿੱਤੀ ਕਿ ਸ਼ਹਿਰ ਅੰਦਰ ਇੱਕ ਕੋਠੀ ਹੈ, ਪਰਿਵਾਰ ਉੱਥੇ ਕੋਈ ਨਹੀਂ ਰਹਿੰਦਾ, 4-5 ਬੰਦੇ ਉਸ ਕੋਠੀ ਅੰਦਰ ਕਈ ਸਾਲਾਂ ਤੋਂ ਰਹਿ ਰਹੇ ਨੇ। ਸਾਰਾ ਸਾਰਾ ਦਿਨ ਦਾਰੂ ਪੀ ਕੇ ਉਹ ਉੱਥੇ ਹੀ ਪਏ ਰਹਿੰਦੇ ਨੇ। ਜੇ ਕੋਠੀ ਦੱਬਣੀ ਹੋਵੇ ਤਾਂ ਸੌਖੀ ਹੱਥ ਆ ਸਕਦੀ ਹੈ। ਪੂਹਲੇ ਦੇ ਬੰਦਿਆਂ ਨੇ ਪੂਹਲੇ ਨੂੰ ਵੀ ਨਾ ਦੱਸਿਆ ਤੇ ਸਿੱਧਾ ਕੋਠੀ ਅੰਦਰ ਗਏ। ਦੋ ਦੋ ਲਫੜੇ ਅੰਦਰ ਬੈਠੇ ਬੰਦਿਆਂ ਦੇ ਲਾਏ ਉਹਨਾਂ ਨੇ, ਉਹਨਾਂ ਨੂੰ ਬਾਹਰ ਕੱਢ ਆਪ ਕਾਬਜ਼ ਹੋ ਗਏ ਇਹ। ਉਸੇ ਰਾਤ 4-5 ਗੱਡੀਆਂ ਭਰ ਕੇ ਬੰਦੇ ਦੀਆਂ ਆਈਆਂ। ਉਹਨਾਂ ਕੁਝ ਨਾ ਪੁੱਛਿਆ, ਪੂਹਲੇ ਦੇ ਬੰਦਿਆਂ ਦੇ ਮਾਰ-ਮਾਰ ਹੂਰੇ ਧਰਨ ਪਾ ਦਿੱਤੀ ਉਹਨਾਂ ਨੇ। 2-3 ਘੰਟੇ ਉਹਨਾਂ ਨੇ ਪੂਹਲੇ ਦੇ ਬੰਦਿਆਂ ਨੂੰ ਪੂਰਾ ਥਾਪੜਿਆ ਤੇ ਉਹਨਾਂ ਨੂੰ ਭਜਾ ਕੇ ਉਸ ਕੋਠੀ ਉੱਤੇ ਫੇਰ ਕਬਜ਼ਾ ਕਰ ਲਿਆ। ਪੂਹਲੇ ਦੇ ਬੰਦੇ ਭੱਜੇ ਭੱਜੇ ਪੂਹਲੇ ਕੋਲ ਗਏ ਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਸਾਡੇ ਨਾਲ ਇਸ ਤਰ੍ਹਾਂ ਹੋਈ ਹੈ। ਸੁਣ ਕੇ ਪਹਿਲਾਂ ਪੂਹਲੇ ਨੇ 4-5 ਗਾਲਾਂ ਆਪਣੇ ਬੰਦਿਆਂ ਨੂੰ ਕੱਢੀਆਂ ਕਿ ਮੈਨੂੰ ਦੱਸੇ ਬਿਨਾਂ ਤੁਸੀਂ ਉੱਥੇ ਮੈਂਗਣ ਲੈਣ ਗਏ ਸੀ। ਪੂਹਲੇ ਨੇ ਨਾਲ ਦੀ ਨਾਲ ਆਪਣੇ ਸਾਰੇ ਬੰਦੇ ਇਕੱਠੇ ਕੀਤੇ, 9-10 ਗੱਡੀਆਂ ਭਰ ਕੇ ਇਹ ਕੋਠੀ ਅੰਦਰ ਆ ਗਏ। ਇਹਨਾਂ ਨੇ ਫੇਰ ਉਹ ਸਾਰੇ ਬੰਦੇ ਕੁੱਟ-ਕੁੱਟ ਉੱਥੋਂ ਭਜਾਏ ਤੇ ਫੇਰ ਕੋਠੀ ਉੱਤੇ ਦੁਬਾਰਾ ਕਬਜ਼ਾ ਕਰ ਲਿਆ ਇਹਨਾਂ ਨੇ।
ਹੁਣ ਪੂਹਲੇ ਨੂੰ ਆਪਣੇ ਕਿਸੇ ਵੱਡੇ ਅਫਸਰ ਦਾ ਫੋਨ ਆਇਆ ਕਿ ਛੇਤੀ ਚੰਡੀਗੜ੍ਹ ਆ ਜਾ। ਜਦੋਂ ਪੂਹਲਾ ਉਸ ਅਫਸਰ ਦੀ ਕੋਠੀ ਪਹੁੰਚਿਆ, ਉਦੋਂ ਉਸ ਨੂੰ ਪਤਾ ਲੱਗਿਆ ਵੀ ਆਹ ਕੋਠੀ ਦਿੱਲੀ ਦੇ ਇੱਕ ਬਹੁਤ ਵੱਡੇ ਲੀਡਰ ਦੀ ਹੈ ਤੇ ਜੇ ਉਸ ਨੇ 2 ਘੰਟੇ ਦੇ ਅੰਦਰ ਅੰਦਰ ਕੋਠੀ ਖਾਲੀ ਨਾ ਕੀਤੀ ਤੇ ਪੂਹਲੇ ਨੂੰ ਕੋਈ ਨਹੀਂ ਬਚਾ ਸਕਦਾ। ਪੂਹਲਾ ਸਾਰੀ ਗੱਲ ਸੁਣ ਕੇ ਸੁੰਨ ਹੋ ਗਿਆ। ਉਸ ਨੇ ਆਪਣੇ ਅਫਸਰ ਨੂੰ ਦੱਸਿਆ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਕਿ ਕੋਠੀ ਕਿਹਦੀ ਹੈ, ਮੈਂ ਹੁਣੇ ਕੋਠੀ ਖਾਲੀ ਕਰਵਾ ਦਿੰਨਾ। ਪੂਹਲੇ ਨੇ ਨਾਲ ਦੀ ਨਾਲ ਕਿਸੇ ਨੂੰ ਫੋਨ ਕੀਤਾ ਤੇ ਅੱਧੇ ਘੰਟੇ ਵਿੱਚ ਹੀ ਕੋਠੀ ਖਾਲੀ ਹੋ ਗਈ। ਵਾਪਸ ਆ ਕੇ ਪੂਹਲੇ ਨੇ ਆਪਣੇ ਬੰਦਿਆਂ ਦੇ ਪੂਰੀ ਡਾਂਗ ਫੇਰੀ ਕਿ ਤੁਹਾਡੇ ਕਰਕੇ ਅੱਜ ਤੋਂ ਮੇਰੀ ਬੇਇੱਜ਼ਤੀ ਹੋਈ ਹੈ, ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ। ਅੱਜ ਤੋਂ ਬਾਅਦ ਕੋਈ ਬੰਦਾ ਮੈਨੂੰ ਬਿਨਾਂ ਪੁੱਛੇ ਕੋਈ ਕੰਮ ਨਹੀਂ ਕਰੇਗਾ। ਪੂਹਲੇ ਦੇ ਬੰਦੇ ਜਿਹੜੇ ਸ਼ਹਿਰ ਜ਼ਿਆਦਾ ਜਾਂਦੇ ਹੁੰਦੇ ਸਨ, ਉੱਥੋਂ ਦਾ ਇੱਕ ਲੋਕਲ ਬਦਮਾਸ਼ ਹੁੰਦਾ ਸੀ ਜਿਸ ਦੀ ਪੂਰੇ ਸ਼ਹਿਰ ਅੰਦਰ ਪੂਰੀ ਚੱਲਦੀ ਹੁੰਦੀ ਸੀ। ਪੂਹਲੇ ਦੇ ਬੰਦੇ ਉੱਥੇ ਰੱਜ ਕੇ ਗੰਦ ਪਾਉਂਦੇ, ਦੁਕਾਨਦਾਰਾਂ ਨਾਲ ਗਾਲੀ ਗਲੋਚ, ਹੱਥੋਂ ਪਾਈ ਉਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਸੀ। ਪੂਹਲੇ ਦੇ ਬੰਦੇ ਆਮ ਲੋਕਾਂ ਨੂੰ ਵੀ ਤੰਗ ਕਰਨ ਲੱਗ ਪੈਂਦੇ ਸਨ। ਸ਼ਰੇਆਮ ਸਮਾਨ ਲੈਂਦੀਆਂ ਬੀਬੀਆਂ ਨੂੰ ਗਲਤ ਬੋਲਣਾ, ਮਾੜੇ ਇਸ਼ਾਰੇ ਕਰਨੇ ਹੁਣ ਰੋਜ਼ ਦਾ ਹੀ ਕੰਮ ਹੋ ਗਿਆ ਸੀ ਹੁਣ ਉਹਨਾਂ ਦਾ। ਇੱਕ ਦਿਨ ਤੰਗ ਹੋ ਕੇ ਦੁਕਾਨਦਾਰਾਂ ਨੇ ਇਹ ਗੱਲ ਉਸ ਬਦਮਾਸ਼ ਨੂੰ ਦੱਸੀ ਕਿ ਇਸ ਤਰ੍ਹਾਂ ਸਾਡੇ ਵਪਾਰ ਉੱਤੇ ਮਾੜਾ ਅਸਰ ਪੈ ਰਿਹਾ ਹੈ, ਤੁਸੀਂ ਕੁਝ ਨਾ ਕੁਝ ਕਰਕੇ ਸਾਡੀ ਜਾਨ ਛਡਾਓ ਉਹਨਾਂ ਤੋਂ। ਉਸ ਬਦਮਾਸ਼ ਨੇ ਅਗਲੇ ਦਿਨ ਆਪਣੇ ਸਾਰੇ ਬੰਦੇ ਨਾਲ ਲਏ ਤੇ ਪੂਹਲੇ ਦੇ ਬੰਦਿਆਂ ਦੇ ਉਹ ਡਾਂਗ ਫੇਰੀ ਉਸ ਦਿਨ ਕਿ ਸਾਰੇ ਬਾਜ਼ਾਰ ਨੇ ਖੜ੍ਹ ਕੇ ਸਾਰਾ ਤਮਾਸ਼ਾ ਵੇਖਿਆ। ਉਧਰ ਜਦੋਂ ਪੂਹਲੇ ਨੂੰ ਇਸ ਬਾਰੇ ਪਤਾ ਲੱਗਿਆ, ਉਹਦਾ ਗੁੱਸਾ ਸੱਤਵੇਂ ਆਸਮਾਨ ਤੇ ਚੜ੍ਹ ਗਿਆ। ਉਸ ਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਪਤਾ ਲਾਓ ਵੀ ਇਹ ਕਿਹੜਾ ਨਵਾਂ ਬਦਮਾਸ਼ ਜੰਮ ਪਿਆ ਰਾਤੋਂ ਰਾਤ, ਜਿਹਨੇ ਪੂਹਲੇ ਦੇ ਬੰਦਿਆਂ ਤੇ ਹੱਥ ਚੱਕਣ ਦੀ ਹਿੰਮਤ ਕੀਤੀ ਹੈ। ਜਦੋਂ ਉਸ ਬਦਮਾਸ਼ ਨੂੰ ਪਤਾ ਲੱਗਿਆ ਕਿ ਉਹ ਬੰਦੇ ਪੂਹਲੇ ਦੇ ਬੰਦੇ ਸਨ, ਉਸ ਨੂੰ ਵੀ ਫਿਕਰ ਪੈ ਗਈ ਕਿ ਆਹ ਤਾਂ ਕੰਮ ਗਲਤ ਹੋ ਗਿਆ। ਇਸ ਤੋਂ ਪਹਿਲਾਂ ਕਿ ਪੂਹਲਾ ਲੱਭਦਾ ਲਭਾਉਂਦਾ ਉਸ ਤੱਕ ਆਉਂਦਾ, ਉਹ ਆਪ ਹੀ ਪੂਹਲੇ ਦੇ ਡੇਰੇ ਚਲਿਆ ਗਿਆ। ਪੂਹਲੇ ਨੂੰ ਮਿਲ ਕੇ ਉਸਨੇ ਕਿਹਾ ਕਿ ਐਂ ਕਰਕੇ ਜਿਹੜਾ ਉਸ ਦਿਨ ਬਾਜ਼ਾਰ ਅੰਦਰ ਕਾਂਡ ਹੋਇਆ ਉਹ ਮੈਂ ਹੀ ਕੀਤਾ, ਪਰ ਮੈਨੂੰ ਪਤਾ ਨਹੀਂ ਸੀਗਾ ਕਿ ਉਹ ਤੁਹਾਡੇ ਬੰਦੇ ਨੇ। ਮੈਨੂੰ ਤਾਂ ਇਹ ਸੀਗਾ ਵੀ ਛੋਟੇ-ਮੋਟੇ ਅਮਲੀ ਨੇ ਜੋ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਜੇ ਮੈਨੂੰ ਪਤਾ ਹੁੰਦਾ ਕਿ ਤੁਹਾਡੇ ਬੰਦੇ ਨੇ, ਮੈਂ ਕਦੇ ਆਹ ਕੰਮ ਨਾ ਕਰਦਾ। 1-2 ਘੰਟੇ ਗੱਲਾਂ ਬਾਤਾਂ ਕਰਕੇ ਪੂਹਲੇ ਦਾ ਗੁੱਸਾ ਹੁਣ ਠੰਡਾ ਹੋ ਗਿਆ ਤੇ ਉਹ ਜੱਫੀ ਪਾਉਂਦੇ ਕਮਰੇ ਵਿੱਚੋਂ ਬਾਹਰ ਨਿਕਲੇ ਤੇ ਇਸ ਤਰ੍ਹਾਂ ਉਹਨਾਂ ਦਾ ਰਾਜੀਨਾਮਾ ਹੋਇਆ ਸੀ। ਫਿਰ ਪੂਹਲੇ ਦੀ ਇੱਕ ਵਾਰੀ ਉੱਪਰੋਂ ਡਿਊਟੀ ਲੱਗੀ ਵੀ ਤੇਰੇ ਨਾਲ ਦੇ ਸ਼ਹਿਰ ਅੰਦਰ ਇੱਕ ਸਿੰਘ ਰਹਿ ਰਿਹਾ, ਉਸ ਨੂੰ ਘੇਰਨਾ ਨਹੀਂ, ਬਸ ਉਸ ਦੀ ਦੂਰੋਂ ਨਿਗਰਾਨੀ ਕਰਨੀ ਹੈ ਕਿ ਉਹ ਕਿੱਥੇ ਜਾਂਦਾ ਹੈ, ਕਿੱਥੇ ਰਹਿੰਦਾ ਹੈ, ਕਿਹੜੇ-ਕਿਹੜੇ ਬੰਦਿਆਂ ਨੂੰ ਮਿਲਦਾ ਹੈ। ਪੂਰਾ ਮਹੀਨਾ ਹਰ ਸਮੇਂ ਉਹਦੇ ਉੱਤੇ ਅੱਖ ਰੱਖਣੀ ਹੈ। ਪੂਹਲੇ ਨੇ ਆਪਣੇ ਟੌਪ ਦੇ ਬੰਦੇ ਉਸ ਸਿੰਘ ਦੇ ਪਿੱਛੇ ਲਾ ਦਿੱਤੇ। ਹਫ਼ਤਾ 10 ਦਿਨ ਉਹ ਬੰਦੇ ਸਿੰਘ ਦੇ ਪਿੱਛੇ ਰਹੇ। ਉਦੋਂ ਤੱਕ ਉਸ ਸਿੰਘ ਨੂੰ ਮਿਲਣ ਕੋਈ ਨਾ ਆਇਆ। ਸਿੰਘ ਸਵੇਰੇ ਘਰ ਤੋਂ ਜਾਂਦਾ, ਬਾਜ਼ਾਰ ਅੰਦਰ ਇੱਕ ਘੜੀਆਂ ਦੀ ਦੁਕਾਨ ਉੱਤੇ ਉਹ ਮਿਸਤਰੀ ਵਜੋਂ ਕੰਮ ਕਰਦਾ ਸੀਗਾ। ਦੁਪਹਿਰੇ ਉਹ ਰੋਟੀ ਖਾਣ ਘਰ ਆਉਂਦਾ, ਘੰਟਾ ਕੁ ਆਰਾਮ ਕਰਦਾ, ਉਸ ਤੋਂ ਬਾਅਦ ਫੇਰ ਦੁਕਾਨ ਉੱਤੇ ਚਲਾ ਜਾਂਦਾ। ਰਾਤ ਦੇ 8 ਵਜੇ ਉਹ ਘਰ ਆਉਂਦਾ। ਰਸਤੇ ਵਿੱਚ ਇੱਕ ਢਾਬੇ ਉੱਤੇ ਰੋਟੀ ਖਾ ਕੇ ਇਹ ਘਰ ਜਾ ਕੇ ਸੌਂ ਜਾਂਦਾ, ਬੱਤੀਆਂ ਬੰਦ ਹੋ ਜਾਂਦੀਆਂ। ਉਸ ਦੀ ਰੋਜ਼ ਦੀ ਇਹੀ ਰੂਟੀਨ ਸੀ।
ਪੂਹਲੇ ਦੇ ਬੰਦਿਆਂ ਨੂੰ ਹੁਣ ਲੱਗਣ ਲੱਗ ਪਿਆ ਵੀ ਸ਼ਾਇਦ ਉਤਲੇ ਅਫਸਰਾਂ ਨੂੰ ਕੋਈ ਗਲਤ ਜਾਣਕਾਰੀ ਮਿਲ ਗਈ ਹੈ ਜਾਂ ਫਿਰ ਇਹ ਬੰਦਾ ਉਹ ਨਹੀਂ ਜਿਸ ਨੂੰ ਉਹ ਲੱਭ ਰਹੇ ਨੇ। ਉਹਨਾਂ ਪੂਰਾ ਮਹੀਨਾ ਉਸ ਉੱਤੇ ਪੂਰੀ ਨਿਗਰਾਨੀ ਰੱਖੀ ਤੇ ਉਸ ਤੋਂ ਬਾਅਦ ਪੂਹਲੇ ਨੇ ਰਿਪੋਰਟ ਅੱਗੇ ਦੇ ਦਿੱਤੀ ਕਿ ਉਹ ਬੰਦਾ 100% ਠੀਕ ਬੰਦਾ ਹੈ। ਇਸ ਬਾਰੇ ਆਪਾਂ ਨੂੰ ਗਲਤ ਜਾਣਕਾਰੀ ਹੈ, ਇਹ ਬੰਦਾ ਉਹ ਨਹੀਂ ਹੈਗਾ ਜਿਹਨੂੰ ਆਪਾਂ ਲੱਭ ਰਹੇ ਹਾਂ। ਪਰ ਅਫਸਰ ਮੰਨਣ ਨਾ, ਕਹਿੰਦੇ ਵੀ ਸਾਡਾ ਸੋਰਸ ਗਲਤ ਨਹੀਂ ਹੋ ਸਕਦਾ, ਬੰਦਾ ਇਹੀ ਹੈ ਪਰ ਹੈ ਬੜਾ ਸ਼ਾਤਰ ਹੈ ਇਹ। ਪੂਹਲੇ ਨੇ ਆਪਣਾ ਦਿਮਾਗ ਲਾਇਆ, ਫਿਰ ਉਹਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਜੇ ਇਹ ਘਰ ਤੋਂ ਦੁਕਾਨ, ਦੁਕਾਨ ਤੋਂ ਘਰ ਜਾਂਦਾ ਹੈ, ਇਹਦਾ ਮਤਲਬ ਇਹਦੇ ਘਰ ਅੰਦਰ ਹੀ ਕੁਝ ਨਾ ਕੁਝ ਲੱਭ ਸਕਦਾ। ਤੁਸੀਂ ਐਂ ਕਰੋ, ਜਦੋਂ ਇਹ ਕੱਲ੍ਹ ਘਰ ਤੋਂ ਦੁਕਾਨ ਗਿਆ, ਇਹਦੇ ਘਰ ਅੰਦਰ ਵੜੋ, ਪਰ ਵੜੋ ਇਸ ਤਰੀਕੇ ਕਿ ਜਦੋਂ ਇਹ ਵਾਪਸ ਆਵੇ ਇਹਨੂੰ ਪਤਾ ਨਾ ਲੱਗੇ ਕਿ ਮੇਰੇ ਘਰ ਅੰਦਰ ਕੋਈ ਆਇਆ ਸੀਗਾ। ਇਸ ਦੇ ਘਰ ਦੀ ਤਲਾਸ਼ੀ ਲੈਂਦੇ ਹੋਏ ਵੀ ਇਹ ਧਿਆਨ ਰੱਖਿਓ ਕਿ ਕੋਈ ਵੀ ਸਮਾਨ ਆਪਣੀ ਜਗ੍ਹਾ ਤੋਂ ਹਿੱਲੇ ਨਾ। ਅਗਲੇ ਦਿਨ ਜਿਵੇਂ ਹੀ ਸਿੰਘ ਘਰ ਨੂੰ ਤਾਲਾ ਲਾ ਕੇ ਦੁਕਾਨ ਵੱਲ ਗਿਆ, ਪਿੱਛੋਂ ਪੂਹਲੇ ਦੇ ਬੰਦੇ ਇੱਕ ਖਿੜਕੀ ਖੋਲ੍ਹ ਕੇ ਉਸ ਰਾਹੀਂ ਘਰ ਅੰਦਰ ਵੜ ਗਏ। ਉਹਨਾਂ ਨੇ ਵਾਰੀ-ਵਾਰੀ ਸਾਰੇ ਕਮਰੇ ਦੀ ਤਲਾਸ਼ੀ ਲਈ, ਪਰ ਕੋਈ ਅਜਿਹਾ ਸਬੂਤ ਨਹੀਂ ਮਿਲਿਆ ਜਿਸ ਨਾਲ ਪਤਾ ਲੱਗਦਾ ਕਿ ਇਹ ਬੰਦਾ ਸਿੰਘਾਂ ਨਾਲ ਰਹਿੰਦਾ ਹੈ। ਅਚਾਨਕ ਇੱਕ ਬੰਦੇ ਤੋਂ ਗਲਾਸ ਹੇਠਾਂ ਡਿੱਗ ਪਿਆ ਤੇ ਲੱਕੜ ਉੱਤੇ ਡਿੱਗਣ ਵਰਗੀ ਆਵਾਜ਼ ਆਈ ਉਹਨਾਂ ਨੂੰ। ਉਹਨਾਂ ਨੇ ਫਟਾਫਟ ਮੈਟ ਚੱਕਿਆ ਤੇ ਵੇਖਿਆ ਵੀ ਇੱਕ ਤਹਿਖਾਨਾ ਬਣਿਆ ਹੋਇਆ ਸੀਗਾ, ਪਰ ਉਸ ਨੂੰ ਜਿੰਦਾ ਲੱਗਿਆ ਹੋਇਆ ਸੀ। ਜਿੰਦਾ ਉਹ ਖੋਲ੍ਹ ਨਹੀਂ ਸੀ ਸਕਦੇ ਕਿਉਂਕਿ ਫੇਰ ਉਸ ਸਿੰਘ ਨੂੰ ਪਤਾ ਲੱਗ ਜਾਣਾ ਸੀਗਾ। ਪਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਕੋਈ ਨਾ ਕੋਈ ਗੜਬੜ ਜ਼ਰੂਰ ਸੀਗੀ, ਨਹੀਂ ਘਰ ਅੰਦਰ ਤਹਿਖਾਨੇ ਦਾ ਕੀ ਕੰਮ ਹੈ। ਪੂਹਲੇ ਦੇ ਬੰਦੇ ਉਸੇ ਤਰ੍ਹਾਂ ਸਾਰਾ ਸਮਾਨ ਲਾ ਕੇ ਖਿੜਕੀ ਰਾਹੀਂ ਵਾਪਸ ਆ ਗਏ। ਉਹਨਾਂ ਸਾਰੀ ਗੱਲ ਪੂਹਲੇ ਨੂੰ ਦੱਸੀ ਫਿਰ ਆ ਕੇ। ਪੂਹਲੇ ਨੇ ਉੱਪਰ ਅਫਸਰਾਂ ਨਾਲ ਗੱਲ ਕੀਤੀ ਤੇ ਅਫਸਰਾਂ ਨੇ ਕਿਹਾ ਵੀ ਦੇਰ ਨਾ ਕਰੋ, ਉਸ ਸਿੰਘ ਨੂੰ ਚੱਕ ਲਓ ਤੇ ਤਫਤੀਸ਼ ਕਰੋ ਉਹਦੀ। ਪੂਹਲੇ ਨੂੰ ਬੰਦੇ ਇਕੱਠੇ ਕਰਦੇ ਨੂੰ ਦੁਪਹਿਰ ਹੋ ਗਈ। ਉਹ ਸਿੱਧਾ ਪਹਿਲਾਂ ਦੁਕਾਨ ਉੱਤੇ ਗਿਆ, ਪਰ ਉੱਥੋਂ ਉਸ ਨੂੰ ਪਤਾ ਲੱਗਾ ਵੀ ਅੱਜ ਬੰਦਾ ਕੰਮ ਉੱਤੇ ਆਇਆ ਨਹੀਂ ਹੈਗਾ। ਪੂਹਲਾ ਕਹਿੰਦਾ ਕਿ ਫਟਾਫਟ ਘਰ ਚੱਲੋ ਛੇਤੀ। ਜਦੋਂ ਪੂਹਲੇ ਹੋਰੀਂ ਘਰ ਪਹੁੰਚੇ ਤੇ ਸਾਰਾ ਘਰ ਖਾਲੀ ਪਿਆ ਸੀਗਾ। ਤਹਿਖਾਨਾ ਵੀ ਖੁੱਲ੍ਹਾ ਸੀ, ਪਰ ਹੈ ਉਹ ਵੀ ਖਾਲੀ ਸੀਗਾ। ਇੱਕ ਖੂੰਜੇ ਵਿੱਚ ਉਹਨਾਂ ਨੂੰ ਇੱਕ ਗੋਲੀ ਡਿੱਗੀ ਵੀ ਮਿਲੀ। ਪੂਹਲਾ ਸਾਰਾ ਮਾਮਲਾ ਸਮਝ ਗਿਆ, ਉਸ ਸਿੰਘ ਨੂੰ ਖਬਰ ਹੋ ਗਈ ਸੀਗੀ ਕਿ ਮੇਰੇ ਘਰ ਦੇ ਅੰਦਰ ਬੰਦੇ ਵੜੇ ਨੇ। ਜਾਂ ਤਾਂ ਉਹ ਕੋਈ ਚੀਜ਼ ਭੁੱਲ ਗਿਆ ਸੀ ਸਵੇਰੇ ਦੁਕਾਨ ਜਾਂਦਾ ਹੋਇਆ ਤੇ ਵਾਪਸ ਮੁੜ ਆਇਆ ਸੀਗਾ ਤੇ ਉਸ ਨੂੰ ਸਾਰੀ ਗੱਲ ਸਪਸ਼ਟ ਹੋ ਗਈ ਸੀ। ਪੂਹਲਾ ਸ਼ਾਮ ਤੱਕ ਬੱਸ ਅੱਡਿਆਂ ਉੱਤੇ, ਰੇਲਵੇ ਸਟੇਸ਼ਨਾਂ ਉੱਪਰ ਧੱਕੇ ਖਾਂਦਾ ਰਿਹਾ, ਪਰ ਉਸ ਦੇ ਹੱਥ ਕੁਝ ਨਾ ਲੱਗਾ। ਫਿਰ ਉਧਰ ਪੂਹਲੇ ਦੀ ਮਸ਼ੂਕ ਅਵਤਾਰੋ ਦਾ ਵੀ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਸੀ। ਇੱਕ ਵਾਰੀ ਅਵਤਾਰੋ ਦੀ ਆਪਣੇ ਸ਼ਰੀਕਾਂ ਨਾਲ ਕਿਸੇ ਗੱਲੋਂ ਲੜਾਈ ਹੋ ਗਈ। ਉਹ ਅਵਤਾਰੋ ਦੀ ਥਾਣੇ ਕੰਪਲੇਂਟ ਕਰਵਾਏ। ਪੁਲਿਸ ਵਾਲੇ ਅਵਤਾਰੋ ਨੂੰ ਥਾਣੇ ਲੈ ਗਏ। ਪੂਹਲੇ ਨੂੰ ਨਾਲ ਦੀ ਨਾਲ ਅਵਤਾਰੋ ਦੇ ਕਿਸੇ ਜਾਣਕਾਰ ਨੇ ਦੱਸ ਦਿੱਤਾ ਕਿ ਅਵਤਾਰੋ ਨੂੰ ਥਾਣੇ ਲੈ ਗਏ ਨੇ। ਪੂਹਲੇ ਨੇ ਫਟਾਫਟ ਇੱਕ ਫੋਨ ਘੁਮਾਇਆ ਤੇ ਅਵਤਾਰੋ ਨੂੰ ਛੱਡ ਦਿੱਤਾ ਗਿਆ। ਅਵਤਾਰੋ ਗੁੱਸੇ ਵਿੱਚ ਭਰੀ ਪੀਤੀ ਸਿੱਧਾ ਪੂਹਲੇ ਦੇ ਡੇਰੇ ਆ ਗਈ ਤੇ ਅਵਤਾਰੋ ਨੇ ਕਲੇਸ਼ ਪਾ ਲਿਆ ਕਿ ਮੈਂ ਹੁਣ ਉਦੋਂ ਹੀ ਰੋਟੀ ਖਾਊਂ ਜਦੋਂ ਮੇਰੇ ਸ਼ਰੀਕਾਂ ਦੇ ਤੂੰ ਡਾਂਗ ਫੇਰੇਂਗਾ। ਪੂਹਲੇ ਨੇ ਬਥੇਰਾ ਟਰਕਾਇਆ ਅਵਤਾਰੋ ਨੂੰ, ਪਰ ਅਵਤਾਰੋ ਮੰਨੀ ਨਾ। ਅੱਕ ਕੇ ਪੂਹਲੇ ਨੇ ਆਪਣੇ ਬੰਦੇ ਭੇਜੇ ਕਿ ਜਾਓ, ਉਹਨਾਂ ਦੀ ਚੰਗੀ ਛਿੱਤਰ ਪਰੇਡ ਕਰਕੇ ਆਓ।
ਅੱਗੇ ਉਹ ਬੰਦੇ ਵੀ ਚਲਾਕ ਸਨ, ਉਹਨਾਂ ਨੂੰ ਪਹਿਲਾਂ ਹੀ ਇਹ ਖਬਰ ਮਿਲ ਗਈ ਸੀ ਕਿ ਅਵਤਾਰੋ ਥਾਣਿਓਂ ਛੁੱਟ ਗਈ ਹੈ। ਉਹਨਾਂ ਨੂੰ ਪਤਾ ਸੀ ਕਿ ਹੁਣ ਇਹ ਸਿੱਧਾ ਪੂਹਲੇ ਕੋਲ ਜਾਊਗੀ ਤੇ ਪੂਹਲਾ ਸਾਨੂੰ ਚੱਕਣ ਜ਼ਰੂਰ ਆਊਗਾ। ਪੂਹਲੇ ਦੇ ਬੰਦੇ ਜਿਵੇਂ ਹੀ ਪਿੰਡ ਅੰਦਰ ਵੜੇ, ਉਹਨਾਂ ਨੇ ਅੱਗਿਓਂ ਸਾਰਾ ਪਿੰਡ ਇਕੱਠਾ ਕੀਤਾ ਹੋਇਆ। ਉਹ ਸਮਝ ਗਏ ਕਿ ਜੇ ਹੁਣ ਅਸੀਂ ਹੱਥ ਪਾ ਲਿਆ, ਗੱਲ ਬਹੁਤ ਵੱਧ ਜਾਣੀ ਹੈ। ਉਹ ਚੁੱਪਚਾਪ ਪਿੰਡੋਂ ਵਾਪਸ ਚਲੇ ਗਏ। ਜਦੋਂ ਉਹਨਾਂ ਨੇ ਜਾ ਕੇ ਪੂਹਲੇ ਨੂੰ ਸਾਰਾ ਕੁਝ ਦੱਸਿਆ, ਅਵਤਾਰੋ ਨੇ ਫੇਰ ਕਲੇਸ਼ ਪਾ ਲਿਆ ਕਿ ਕਰ ਕੁਝ। ਪੂਹਲਾ ਕਹਿੰਦਾ ਵੀ ਕੋਈ ਨਹੀਂ, ਹੁਣ ਪਿੰਡ ਇਕੱਠਾ ਕਰੀ ਫਿਰਦੇ ਨੇ, ਰਾਤ ਨੂੰ ਤਾਂ ਇਕੱਲੇ ਹੀ ਹੋਣਗੇ, ਆਪਾਂ ਅੱਧੀ ਰਾਤ ਨੂੰ ਜਾ ਕੇ ਮੁੰਜ ਕੁੱਟ ਦੇਣੀ ਉਹਨਾਂ ਦੀ। ਚਲੋ ਜੀ, ਦਿਨ ਲੰਘ ਗਿਆ, ਰਾਤ ਹੋ ਗਈ। ਪੂਹਲੇ ਨੇ 1 ਵਜੇ ਰਾਤ ਨੂੰ ਆਪਣੇ ਬੰਦੇ ਫੇਰ ਭੇਜੇ ਕਿ ਐਂ ਕਰਿਓ, ਜੇ ਇਕੱਲੇ ਹੀ ਹੋਏ ਤਾਂ ਮੂੰਹ ਬੰਨ੍ਹ ਕੇ ਗੱਡੀ ਵਿੱਚ ਸੁੱਟ ਆਇਓ, ਇੱਥੇ ਹੀ ਸਰਵਿਸ ਕਰਾਂਗੇ ਉਹਨਾਂ ਦੀ। ਪੂਹਲੇ ਦੇ ਬੰਦੇ ਚਲੇ ਗਏ, ਕੰਧਾਂ ਟੱਪ ਕੇ ਉਹ ਘਰ ਦੇ ਅੰਦਰ ਵੜ ਗਏ। ਸਾਰਾ ਪਰਿਵਾਰ ਬਾਹਰ ਹੀ ਮੱਛਰਦਾਨੀਆਂ ਲਾਈ ਪਿਆ ਸੀ। ਉਹਨਾਂ ਨੇ ਜਾਂਦਿਆਂ ਹੀ ਦੋਵਾਂ ਦੇ ਮੂੰਹਾਂ ਤੇ ਕੱਪੜੇ ਬੰਨ੍ਹ ਮੂੰਹ ਬੰਦ ਕਰਤੇ ਤੇ ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਕਿਹਾ ਕਿ ਜੇ ਰੌਲਾ ਪਾਇਆ ਇੱਥੇ ਹੀ ਭੁੰਨ ਦਿਆਂਗੇ। ਉਹਨਾਂ 2 ਮਿੰਟ ਨਹੀਂ ਲਾਏ, ਬੰਦਿਆਂ ਨੂੰ ਗੱਡੀ ਵਿੱਚ ਸੁੱਟ ਤਿੱਤਰ ਹੋ ਗਏ ਉਹ। ਜਿਵੇਂ ਹੀ ਉਹਨਾਂ ਨੂੰ ਲੈ ਕੇ ਡੇਰੇ ਆਏ, ਅਵਤਾਰੋ ਨੇ ਡਾਂਗ ਚੱਕ ਲਈ ਤੇ ਦੱਸਣ ਵਾਲੇ ਦੱਸਦੇ ਨੇ ਵੀ ਸਵੇਰ ਹੁੰਦੇ ਤੱਕ ਡਾਂਗ ਚੱਲਦੀ ਰਹੀ। ਸਰੀਰ ਦਾ ਜੋੜ-ਜੋੜ ਹਿਲਾ ਕੇ ਉਹਨਾਂ ਨੂੰ ਪਿੰਡੋਂ ਬਾਹਰ ਸੁੱਟ ਗਏ। ਉਸ ਦਿਨ ਤੋਂ ਬਾਅਦ ਅਵਤਾਰੋ ਵੱਲ ਕਦੇ ਉਹ ਝਾਕੇ ਤੱਕ ਨਹੀਂ। ਸੋ ਦੋਸਤੋ, ਇਹ ਸੀ ਪੂਹਲੇ ਦੇ ਕੁਝ ਕਾਲੀ ਦੁਨੀਆ ਦੇ ਕਾਲੇ ਚਿੱਠੇ। ਪੂਹਲੇ ਦੇ ਬਹੁਤ ਸਾਰੇ ਕਾਰਨਾਮੇ ਤੁਸੀਂ ਸੁਣੇ ਵੀ ਹੋਣਗੇ, ਪੜ੍ਹੇ ਵੀ ਹੋਣਗੇ, ਇਹਦੇ ਉੱਤੇ ਕਈ ਕਿਤਾਬਾਂ ਵੀ ਛਪ ਚੁੱਕੀਆਂ ਨੇ, ਪਰ ਉਸ ਦੇ ਬਹੁਤ ਸਾਰੇ ਕਾਰਨਾਮੇ ਇਹੋ ਜਿਹੇ ਨੇ ਜਿਨ੍ਹਾਂ ਬਾਰੇ ਲੋਕ ਬਹੁਤ ਹੀ ਘੱਟ ਜਾਣਦੇ ਨੇ, ਕਿਉਂਕਿ ਉਹ ਕਦੇ ਛਪੇ ਨਹੀਂ ਹੈਗੇ। ਇਹੋ ਜਿਹੇ ਕਿੱਸੇ ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਜੀ। ਇਹ ਕਿੱਸੇ ਨੇ ਜਿਹੜੇ ਉਹ ਆਮ ਲੋਕਾਂ ਦੇ ਨੇ, ਜਿਨ੍ਹਾਂ ਨੇ ਕਿ ਪੂਹਲੇ ਦੇ ਜਿਹੜੇ ਹੈਗੇ ਉਹ ਦਰਦ ਹੰਢਾਏ, ਜਿਨ੍ਹਾਂ ਨੇ ਪੂਹਲੇ ਦਾ ਜਿਹੜਾ ਖੌਫ ਸੀਗਾ ਉਹ ਆਪਣੇ ਪਿੰਡੇ ਤੇ ਹੰਢਾਇਆ। ਤੇ ਅਖੀਰ ਜਦੋਂ ਅਖੀਰ ਹੋ ਗਈ ਪੂਹਲੇ ਦੀ, ਤੇ ਉਹਨਾਂ ਨੇ ਇੱਕ ਬਹੁਤ ਵੱਡੀ ਜੰਗ ਲੜੀ ਪੂਹਲੇ ਦੇ ਵਿਰੁੱਧ, ਜਿਹਦੇ ਵਿੱਚ ਉਹਨਾਂ ਨੂੰ ਧਮਕੀਆਂ ਵੀ ਮਿਲੀਆਂ, ਉਹਨਾਂ ਦੇ ਉੱਤੇ ਹਮਲੇ ਵੀ ਹੋਏ, ਪਰ ਉਹ ਕਦੇ ਪਿੱਛੇ ਨਹੀਂ ਮੁੜੇ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।